ਹਾਲ ਕੀ ਹਾਲ ਹੈ ਚਮੰਡੀ ਵਾਲਿਓ 1 ਜੂਨ ਨੂੰ ਬਾਦਲਾਂ ਦੀ ਫੱਟੀ ਪਹੁੰਚਣ ਨੂੰ ਤਿਆਰ ਹੋ ਝਾੜੂ ਫੇਰੋਂਗੇ ਆ ਤਾਂ ਹੋਈ ਨਾ ਗੱਲ ਸ਼ੁਕਰ ਹੈ ਮੈਂ ਥੋੜਾ ਲੇਟ ਹੋ ਗਿਆ ਲੇਟ ਤਾਂ ਨਹੀਂ ਮੈਂ ਹੋਇਆ ਕਿ ਮੈਂ ਲੇਟ ਚੱਲਿਆ ਰਾਤ ਚ ਲੋਕ ਪਿੰਡਾਂ ਦੇ ਪਿੰਡ ਬਾਹਰ ਖੜ ਜਾਂਦੇ ਆ ਸਰੋਪੇ ਦਿੰਦੇ ਆ ਮਾਵਾਂ ਸਿਰ ਪੜੋਸ ਦੀਆਂ ਇਤੋਂ ਵੱਧ ਪਿਆਰ ਨਹੀਂ ਮਿਲ ਸਕਦਾ ਆ ਤੁਸੀਂ ਇੰਨੇ ਨੇਰੇ ਇੱਥੇ ਖੜੇ ਹੋ ਸੁਖਬੀਰ ਬਾਦਲ ਕੇ ਕਾਂ ਪੈਂਦੇ ਆ ਹਜੇ ਵੇਲੇ ਉਹ ਜੀਪ ਜੀ ਲੈ ਕੇ ਦੁਰ ਪੈਂਦਾ ਬੰਦਾ ਕੋਈ ਆਣ ਵਾਲਾ ਹੁੰਦਾ ਨਹੀਂ ਉਹੀ ਬੰਦ ਦੁਕਾਨਾਂ ਨੂੰ ਐ ਕਰਦਾ ਜਾਂਦਾ ਫੋ 2 ਨੰਬਰ ਤੇ ਬਟਣੇ ਖੁੱਡੀਆਂ ਸਾਹਿਬ ਤੁਹਾਡੇ ਸਾਊਤ ਸ਼ਰੀਫ ਇਮਾਨਦਾਰ ਇਨਸਾਨ ਮੰਤਰੀ ਵੀ ਰਹੇ ਨੇ ਬੋਲਣ ਦਾ ਪਤਾ ਹੈ ਪਾਰਲੀਮੈਂਟ ਜਾ ਕੇ ਬੋਲ ਕੇ ਪੰਜਾਬ ਦੇ ਹੱਕ ਲੈ ਕੇ ਆਵਾਂਗੇ ਓਏ ਹਰੇਕ ਸਾਲ ਪੁੱਛੋ ਵਾਲਿਓ ਦਰਖਤ ਵੀ ਪੱਤੇ ਬਦਲ ਲੈਂਦੇ ਹੋ ਐਤ ਕੀ ਤਾਂ ਬਦਲੋ ਜਿੱਥੇ ਮੈਂ ਗਿਆ ਅਜ ਤੜਕੇ ਦਾ ਤੁਰਿਆ ਬਲਾ ਅਡਾ ਮਾਨਸਾ ਮੋੜ ਤਲਵੰਡੀ ਹੁਣ ਤੁਹਾਡੇ ਕੋਲੇ ਅੱਜ ਸੁਹਾਗ ਗਈ ਫਿਰ ਗਿਆ ਲੋਕ ਕੋਈ ਕਹਿੰਦਾ 2 ਲੱਖ ਤੇ ਕੋਈ ਕਹਿੰਦਾ 2 ਲੱਖ ਤੇ 2 ਤੇ ਆ ਬਜ਼ੁਰਗ ਨੇ ਬਜ਼ੁਰਗ ਕਹਿੰਦੇ 2 ਤੇ ਤਜਰਬਾ ਇਹਨਾਂ ਕੋਲੇ ਸਾਡਾ ਬਾਈ ਸਾਡਾ ਸੀਐਮ ਵੀਰੋ ਆਹੀ ਇੱਕ ਮੈਨੂੰ ਸਕੂਨ ਦਿੰਦਾ ਕਿ ਪਹਿਲੀ ਵਾਰੀ ਕੋਈ ਮੁੱਖ ਮੰਤਰੀ ਬਣਿਆ ਜਿਹਨੂੰ ਤੁਸੀਂ ਬਾਈ ਕਹਿ ਲੈਂਦੇ ਹੋ ਵੀ ਭਗਵੰਤ ਬਾਈ ਬਾਈ ਕੀ ਹਾਲ ਹੈ ਬਾਈ ਪਹਿਲਾਂ ਵਾਲੇ ਰਾਜੇ ਰਜਵਾਰੇ ਕਾਕਾ ਜੀ ਛੋਟੇ ਕਾਕਾ ਜੀ ਐ ਬੋਲੀ ਬੋਲੀ ਆ ਪਹਿਲੀ ਵਾਰ ਆਇਆ ਸਰ ਨਹੀਂ ਪੁੱਛੂਗੇ ਸੋ ਵੀਰ ਹੈ ਉਹ ਕਿਉਂ ਇਹਨਾਂ ਨੂੰ ਨੀਂਦ ਓਏ ਇਹਨਾਂ ਨੂੰ ਨੀਂਦ ਨਹੀਂ ਆਉਣੀ ਨਾ ਸੁਣੋ ਕਿਕਲੀ ਉਹ ਰਹਿਣ ਤੋਂ ਕਿਉਂ ਜਿੱਦ ਕਰਦੇ ਹੋ ਪਹਿਲੀ ਬਿਮਾਰ ਹੋ ਕੇ ਹਟਿਆ ਰਹਿਣ ਦੋ ਦਿਲ ਖੜਾਉਣ ਦੀਆਂ ਦਵਾਈਆਂ ਲੈਣੀਆਂ ਪੈਣ ਗਿਆ ਸੁਣ ਨਾ ਸੋ 1 ਜੂਨ ਨੂੰ ਕਰੋ ਨਿਕਲਣਾ ਜੇ ਮੈਂ ਜੇ ਮੈਂ ਤੁਹਾਡੇ 90% ਕਰਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਕਰਤੇ ਤਾਂ ਤੁਸੀਂ ਕਾਲੀਆਂ ਦੇ ਕਾਂਗਰਸਿਆਂ ਨੂੰ ਜ਼ੀਰੋ ਕਰ ਦੋ ਜ਼ੀਰੋ ਦਾ ਜਵਾਬ ਜ਼ੀਰੋ ਨਾਲ ਦਿਓਗੇ ਆ ਫਿਰਦਿਆਂ ਵੀਰੇ ਸਵੇਰੇ ਹੀ ਚੱਲਦੇ ਆ ਥੱਕਦੇ ਥੁੱਕਦੇ ਨਹੀਂ ਹੈਗੇ 50 ਡਿਗਰੀ ਟੈਂਪਰੇਚਰ ਹੋ ਜਾਂਦਾ 48 50 ਹੋ ਜਾਂਦਾ ਆਪਾਂ ਨਹੀਂ ਥੱਕਦੇ ਬੋਰ ਆ ਟੋਆਂ ਚੋਂ ਨਿਕਲੇ ਹੋਏ ਆ ਦੇਖੇ ਭਾਈ ਡਿੱਗਣਾ ਭਾਈ ਡਿੱਗਣਾ ਭਾਈ ਵੀਰੇ ਡਿੱਗਣਾ ਹਰਾਮ ਸੋ ਵੀਰੋ ਐਨੇ ਰਾਤ ਗਏ ਤੁਹਾਡਾ ਇੱਥੇ ਭਾਰੀ ਗਿਣਤੀ ਚੋਣਾ ਇਹ ਤਾਂ ਮੈਨੂੰ ਲੱਗਦਾ ਹੁਣ ਬਸ ਲਾਂ ਨਹੀਂ ਬਾਕੀ ਹੈ ਤੁਸੀਂ ਦੇਖੋ ਕਿੰਨਾ ਫਰਕ ਪੈ ਗਿਆ ਪਹਿਲਾਂ ਹੰਕਾਰ ਦੇ ਵਿੱਚ ਤੁਹਾਡੀ ਉਮੀਦਵਾਰ ਨੰਨੀ ਸ਼ਾਂ ਹਰ ਸਿਮਰਤ ਕੌਰ ਲਿਖਦੇ ਸੀ ਪੋਸਟਰਾਂ ਤੇ ਹੁਣ ਕੀ ਲਿਖਦੇ ਐ ਨਮਾਣੀ ਸੇਵਾਦਾਰਨੀ ਵਾਹ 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 ਨਮਾਣੀ ਸਾਡ ਦੀ ਵੀ ਨਹੀਂ ਲਿਖਦੇ ਤੁਹ ਪਾਤਾ ਉਹ ਜਦੋਂ ਦਾ ਆ ਗਿਆ ਕੱਸੀਆਂ ਚ ਪਾਣੀ ਇਹ ਲਿਖਣ ਲੱਗੀ ਨਮਾਣੀ ਵਾਹ ਓਏ ਪੁੱਛਵਾਲਿਓ ਵਾਹ ਓਏ ਨਿਆਰਾ ਲਿਆਤਾ ਯਾਰ ਕਿਕਲੀ ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਕਿ ਕਲੀ ਕਲੀਰ ਦੀ ਪੂਰੀ ਹਾਲ ਸੁਖਵੀਰ ਦੀ ਸਮਝ ਕੁਛ ਆਵੇ ਨਾ ਵੋਟ ਕੋਈ ਸਿਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਜੋ ਕੀਤੇ ਕੰਮ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾਂ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਚ ਪਾਣੀ ਹੈ ਨੌਕਰੀਆਂ ਦੇਣ ਵਾਲੀ ਤਾਂ ਬੜੀ ਲੰਬੀ ਕਹਾਣੀ ਹੈ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਲ ਸਾਹਿਬ ਜਿਉਂਦੇ ਸੀ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਲ ਸਾਹਿਬ ਜਿਉਂਦੇ ਸੀ ਉਹ ਤੋਂ ਬਾਅਦ ਸਮਝੀ ਨਾ ਸੋਚੀਏ ਫਿਰ ਕਾਲੀ ਦਾਲ ਦੀ ਫੱਟੀ ਜੀਜੇ ਸਾਲੇ ਨੇ ਪੋਚੀ ਮੇਰਾ ਸੁੱਕੀ ਜਾਵੇ ਖੂਨ ਵੇ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਵੇ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ ਅਸੀਂ ਮੌਜ ਬਹੁਤ ਲੁੱਟੀ ਐ ਅਸੀਂ ਮੌਜ ਬਹੁਤ ਲੁੱਟੀ ਐ ਘੁੱਗੀ ਛਿੱਤਰ ਨਾਲ ਕੁੱਟੀ ਐ ਹੁਣ ਸਾਡੀ ਜੜ ਸਤੌਜ ਵਾਲੇ ਮਾਨ ਨੇ ਪੁੱਟੀ ਐ ਲੈਤ ਕੀ 4 ਜੂਨ ਨੂੰ ਬਾਦਲ ਪਰਵਾਲ ਦੀ ਰਾਜਨੀਤੀ ਚੋਂ ਪੱਕੀ ਹੋਈ ਛੁੱਟੀ ਐ ਬੋਲੇ ਸੋਨਹਾਰ ਬੁਲੇ ਸੋਨਹਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੁੱਚੋ ਹਲਕੇ ਦੇ ਬਹੁਤ ਹੀ ਸਤਿਕਾਰਯੋਗ ਭੈਣ ਭਰਾਵੋ ਤੇ ਬਜ਼ੁਰਗੋ ਵੀਰੋ ਤੁਹਾਡੇ ਬਹੁਤ ਧੰਨਵਾਦੀ ਹੈ ਅੱਧੀ ਰਾਤ ਹੋ ਚੱਲੀ ਹੈ ਤੁਸੀਂ ਫੇਰ ਵੀ ਬੜੇ ਹੌਸਲੇ ਨਾਲ ਆ ਕੇ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ ਸਵਾਗਤ ਕੀਤਾ ਜੀ ਆਇਆਂ ਨੂੰ ਕਿਹਾ ਅੱਜ ਆਪਣੇ ਪੰਜਾਬ ਦੀ ਰੂਹ ਆਪਣੀ ਇਸ ਚੋਣ ਰੈਲੀ ਵਿੱਚ ਇਸ ਚੋਣ ਮਹਾਂ ਵਿੱਚ ਨਵੀਂ ਰੂਪ ਫੂਕਣ ਵਾਸਤੇ ਆਏ ਐ ਆਪੋਨੋ ਨਵੀਂ ਦਿਸ਼ਾ ਨਿਰਦੇਸ਼ 1 ਜੂਨ ਨੂੰ ਜੋ ਵੋਟਾਂ ਪੈਣੀ ਐ ਸਤਕਾਰਯੋਗ ਪੈਣ ਪ੍ਰਾਵੋ ਉਧਰ ਜਵਾੜੇ ਐ ਉਧਰ ਜਵਾਨੇ ਐ ਇਧਰ ਨਿਮਾਣਾ ਤੁਸੀਂ ਸਾਰਿਆਂ ਨੇ ਪੂਰਾ ਇੱਕ ਇੱਕ ਪੈਣ ਪਾਈ ਨੇ ਜੋਰ ਲਾ ਕੇ 1 ਜੂਨ ਨੂੰ ਵੱਡੀ ਗਿਣਤੀ ਵਿੱਚ ਵੋਟਾਂ ਪਾ ਕੇ ਝਾੜੂ ਤੇ ਨਿਸ਼ਾਨ ਤੇ ਬਟਨ ਦਬਾ ਕੇ ਸਾਰੇ ਨੇ ਪੂਰਾ ਜੋਰ ਲਾ ਕੇ ਕਾਮਯਾਬੀ ਬਖਸ਼ਨੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਇਨਕਲਾਬ ਜਿੰਦਾਬਾਦ ਬੋਲੇ ਸੋਨਿਹਾਲ ਪ੍ਰਤੀ ਜਿਤਾਉਣਾ ਹੈ